U S President Donald Trump ਤੇ ਨਰਿੰਦਰ ਮੋਦੀ ਹੋਰਾਂ ਦੀ ਪ੍ਰੈਸ ਕਾਨਫਰੰਸ ਕਾਫੀ ਚਰਚਾ 'ਚ ਹੈ। ਕੁਝ ਪੱਤਰਕਾਰਾਂ ਦੇ ਕੁਝ ਸਵਾਲਾਂ ਦੇ ਅਜਿਹੇ ਮਜ਼ਾਕ ਉੱਡੇ ਨੇ, ਜਿਸ ਤੋਂ ਬਾਅਦ ਕਈ ਸਵਾਲਾਂ ਤੇ ਨਵੇਂ ਸਵਾਲ ਹਵਾਵਾਂ 'ਚ ਨੇ, ਚਰਚਾਵਾਂ 'ਚ ਨੇ। ਅਫਗਾਨਿਸਤਾਨ ਦੀ ਇੱਕ ਪੱਤਰਕਾਰ ਨੇ ਡੋਨਾਲਡ ਟਰੰਪ ਤੋਂ ਇੱਕ ਸਵਾਲ ਪੁੱਛਿਆ ਤਾਂ ਉਸ ਦੇ ਜਵਾਬ ਵਿੱਚ ਡੋਨਾਲਡ ਟਰੰਪ ਨੇ ਮੁਸਕਰਾ ਕੇ ਆਖਿਆ ਕਿ ਤੁਹਾਡੀ ਆਵਾਜ਼ ਬਹੁਤ ਸੁਰੀਲੀ ਹੈ, ਤੁਹਾਡੀ ਆਵਾਜ਼ ਬਹੁਤ ਮੱਧਮ ਹੈ, ਪਰ ਮੈਨੂੰ ਤੁਹਾਡਾ ਸਵਾਲ ਸਮਝ ਨਹੀਂ ਆਇਆ। ਇਸ ਤੋਂ ਬਾਅਦ ਮਜ਼ਾਕ ਉਡਾਉਂਦਿਆਂ ਉਹਨਾਂ ਅਗਲੇ ਸਵਾਲ ਵੱਲ ਇਸ਼ਾਰਾ ਕੀਤਾ। ਇਸੇ ਤਰ੍ਹਾਂ India ਤੋਂ ਪ੍ਰਾਈਮ ਮਿਨਿਸਟਰ ਦੇ ਨਾਲ ਗਏ ਇੱਕ ਪੱਤਰਕਾਰ ਨੇ ਸਵਾਲ ਕੀਤਾ। ਉਹਨਾਂ ਦਾ ਸਵਾਲ ਬੜਾ ਸਪਸ਼ਟ ਸੀ, ਸਾਫ਼ ਸੀ ਕਿ ਮੁੰਬਈ ਹਮਲੇ ਦੇ ਮਾਸਟਰਮਾਈਂਡ ਤਹੱਵੁਰ ਰਾਣਾ ਨੂੰ ਹੁਣ America India ਨੂੰ ਸੌਂਪਣ ਜਾ ਰਿਹਾ ਹੈ, ਜਿਸ ਦਾ ਕਿ India ਦੇ ਲੋਕਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਸਵਾਲ ਇਹ ਸੀ ਕਿ India ਵਿੱਚ ਜਾਂ India ਨਾਲ ਸੰਬੰਧਿਤ ਬਹੁਤ ਸਾਰੇ ਵੱਖਵਾਦੀ ਗਰੁੱਪ ਨੇ, ਵੱਖਵਾਦੀ ਤੇ ਖਾਲਿਸਤਾਨੀ America ਵਿੱਚ ਸਰਗਰਮ ਨੇ, ਕੀ ਉਹਨਾਂ ਨੂੰ ਟਰੰਪ ਪ੍ਰਸ਼ਾਸਨ 'ਚ ਆਪਣੀਆਂ ਐਕਟੀਵਿਟੀਜ਼, ਸਰਗਰਮੀਆਂ ਜਾਰੀ ਰੱਖਣ ਦੀ ਆਗਿਆ ਦਿੱਤੀ ਜਾਵੇਗੀ? ਇਸ ਸਵਾਲ ਤੇ ਡੋਨਾਲਡ ਟਰੰਪ ਨੇ ਉਹਨਾਂ ਨੂੰ ਆਖਿਆ ਕਿ ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ, ਉੱਚਾ ਬੋਲੋ। ਜਦੋਂ ਉਸ ਪੱਤਰਕਾਰ ਨੇ ਦੁਬਾਰਾ ਸਵਾਲ ਉੱਚੀ ਆਵਾਜ਼ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਟਰੰਪ ਨੇ ਇਹ ਕਹਿ ਕੇ ਉਹਨਾਂ ਨੂੰ ਬਿਠਾ ਦਿੱਤਾ ਕਿ ਮੈਨੂੰ ਤਾਂ ਤੁਹਾਡੀ ਗੱਲ ਹੀ ਸਮਝ ਨਹੀਂ ਆ ਰਹੀ। ਯਾਨੀ ਕਿ ਖਾਲਿਸਤਾਨ, ਗੁਰਪਤਵੰਤ ਪੰਨੂ ਤੇ ਵੱਖਵਾਦੀਆਂ ਦੇ ਮੁੱਦੇ ਤੇ ਡੋਨਾਲਡ ਟਰੰਪ ਕੁਝ ਸੁਣਨਾ ਹੀ ਨਹੀਂ ਸੀ ਚਾਹੁੰਦੇ। ਪਰ ਇਸ ਮੌਕੇ ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਕੋਲ ਹੀ ਖੜ੍ਹੇ ਸਨ। ਜੇ ਉਹ ਚਾਹੁੰਦੇ ਤਾਂ ਇਸ ਸਵਾਲ ਨੂੰ ਹੋਰ ਸਪਸ਼ਟ ਢੰਗ ਨਾਲ ਦੱਸ ਸਕਦੇ ਸਨ। ਉਹਨਾਂ ਕੋਲ ਬਹੁਤ ਚੰਗਾ ਮੌਕਾ ਸੀ। ਗੁਰਪਤਵੰਤ ਪੰਨੂ, ਖਾਲਿਸਤਾਨੀ ਤੇ ਵੱਖਵਾਦੀ ਮੁੱਦੇ ਤੇ ਉਹ ਇਸ ਸਵਾਲ ਨੂੰ ਡੋਨਾਲਡ ਟਰੰਪ ਦੇ ਅੱਗੇ ਹੋਰ ਕਲੀਅਰ ਢੰਗ ਨਾਲ ਕਲੈਰੀਫਾਈ ਕਰ ਸਕਦੇ ਸੀ ਤੇ ਉਸ ਦਾ ਜਵਾਬ ਵੀ ਪੂਰੀ ਦੁਨੀਆ ਤੱਕ ਜਾਣਾ ਸੀ। ਪਰ ਇਸ ਮੌਕੇ ਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੱਲੋਂ ਖੁੰਝਾ ਦਿੱਤਾ ਗਿਆ। ਉਹ ਚੁੱਪਚਾਪ ਖਾਮੋਸ਼ ਖੜ੍ਹੇ ਰਹੇ। ਯਾਨੀ ਕਿ ਪੰਨੂ ਤੇ ਖਾਲਿਸਤਾਨ ਦੇ ਮੁੱਦੇ ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਚੁੱਪ ਖੜ੍ਹੇ ਰਹੇ, ਖਾਮੋਸ਼ ਖੜ੍ਹੇ ਰਹੇ। ਇਸ ਤੋਂ ਬਾਅਦ ਉਹਨਾਂ ਦੀ ਚੁੱਪੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਗਏ ਨੇ ਕਿ ਆਖਿਰ ਇਸ ਮੁੱਦੇ ਤੇ ਉਹ ਕਿਉਂ ਨਹੀਂ ਕੁਝ ਬੋਲ ਪਾਏ, ਆਖਿਰ ਇਸ ਮੁੱਦੇ ਤੇ ਉਹ ਕੋਈ ਸਪਸ਼ਟੀਕਰਨ ਕਿਉਂ ਨਹੀਂ ਲੈ ਸਕੇ। ਇਸੇ ਤਰ੍ਹਾਂ ਅਡਾਨੀ ਦੇ ਬਾਰੇ ਜਦ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਸਵਾਲ ਟਾਲ ਦਿੱਤਾ। ਇਹ ਆਖਿਆ ਕਿ ਵਿਅਕਤੀਗਤ ਮੁੱਦੇ ਤੇ ਦੋ ਮੁਲਕਾਂ ਦੇ ਅਧਿਕਾਰਤ ਮੁਖੀ ਕਦੇ ਵੀ ਗੱਲ ਨਹੀਂ ਕਰਦੇ। ਹਾਲਾਂਕਿ ਜੇਕਰ ਉਹ ਚਾਹੁੰਦੇ ਤਾਂ ਉਹ ਵੀ ਇਸ ਮੁੱਦੇ ਤੇ ਜਵਾਬ ਦੇ ਸਕਦੇ ਸਨ, ਪਰ ਉਹਨਾਂ ਨੂੰ ਪਤਾ ਹੈ ਕਿ ਅਡਾਨੀ ਦੇ ਖਿਲਾਫ America ਕਾਰਵਾਈ ਕਰਨ ਜਾ ਰਿਹਾ, ਇਸ ਕਰਕੇ ਇਸ ਮੁੱਦੇ ਤੋਂ ਉਹਨਾਂ ਨੇ ਸਕਿਪ ਕਰਨਾ ਹੀ ਬੈਟਰ ਸਮਝਿਆ। ਇਸੇ ਦਰਮਿਆਨ ਬੰਗਲਾਦੇਸ਼ ਦੇ ਬਾਰੇ ਜਦ ਡੋਨਾਲਡ ਟਰੰਪ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਮਜ਼ਾਕੀ ਲਹਿਜ਼ੇ 'ਚ ਆਖਿਆ ਕਿ ਪ੍ਰਾਈਮ ਮਿਨਿਸਟਰ ਇਸ ਮੁੱਦੇ ਤੇ ਸੈਂਕੜੇ ਸਾਲਾਂ ਤੋਂ ਕੰਮ ਕਰ ਰਹੇ ਨੇ, ਹੰਡਰਡਸ ਆਫ ਇਅਰਸ ਤੋਂ ਪ੍ਰਾਈਮ ਮਿਨਿਸਟਰ ਇਸ ਤੇ ਕੰਮ ਕਰ ਰਹੇ ਨੇ। ਹੁਣ ਜੇ ਸਮਝਣ ਵਾਲੀ ਗੱਲ ਤਾਂ ਇਹ ਆ ਕਿ ਪ੍ਰਾਈਮ ਮਿਨਿਸਟਰ ਨਾ ਤਾਂ ਹੰਡਰਡਸ ਆਫ ਇਅਰਸ ਪਹਿਲਾਂ ਇਸ ਮੁੱਦੇ ਬਾਰੇ ਜਾਣਦੇ ਸੀ, ਨਾ ਹੀ ਉਹ ਮੌਜੂਦ ਸਨ। ਇਸੇ ਤਰ੍ਹਾਂ ਬੰਗਲਾਦੇਸ਼ ਵੀ ਹੰਡਰਡਸ ਆਫ ਇਅਰਸ ਪਹਿਲਾਂ ਮੌਜੂਦ ਨਹੀਂ ਸੀ। ਯਾਨੀ ਕਿ ਕੁਝ ਮਜ਼ਾਕ ਤੇ ਮਜ਼ਾਕੀਆ ਲਹਿਜੇ ਨੇ ਸਵਾਲਾਂ ਤੇ ਸਵਾਲਾਂ ਦੇ ਜਵਾਬ ਤੇ ਜਵਾਬ ਦੇ ਪ੍ਰਤੀ ਉਹਨਾਂ ਦੀ ਕੂਟਨੀਤੀ ਬਾਰੇ ਸਪਸ਼ਟ ਲਹਿਜੇ 'ਚ ਦੱਸ ਦਿੱਤਾ ਹੈ। ਬਾਕੀ ਹਾਲੇ ਵੀ ਇਹਨਾਂ ਸਵਾਲਾਂ ਤੋਂ ਜਾਂ ਫਿਰ ਇਸ ਟਾਲ ਮਟੋਲ ਤੋਂ ਕਈ ਤਰ੍ਹਾਂ ਦੇ ਸਵਾਲ ਹਾਲੇ ਵੀ ਹਵਾਵਾਂ 'ਚ ਨੇ, ਪਰ ਉਹਨਾਂ ਦੇ ਜਵਾਬ ਹਾਲੇ ਤੱਕ ਨਹੀਂ ਮਿਲੇ। ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ।